ਮਿਹਨਤ ਕਰਦੇ ਆ ਨਾ ਲਗਨ ਨਾਲ, ਫਿਰ ਪਿਆਰ ਵੀ ਆ।
ਜੀ।
ਬੱਚੇ ਜਿਹੜੇ ਆਉਂਦੇ ਆ ਉਹਨਾਂ ਦਾ ਵੀ ਕੁਛ ਫਿਰ ਪਿਆਰ ਦਿੰਦੇ ਆ ਤਾਂ ਆਪ ਵੀ ਦੁੱਗਣਾ ਹੋ ਜਾਂਦਾ ਵਾ, ਇਸ ਕਰਕੇ।
ਜੀ।
ਰਿਸਪੌਂਸ ਠੀਕ ਹੈ ਜੀ, ਬਹੁਤ ਵਧੀਆ ਆ ਰਿਹਾ।
ਜੀ।
ਹਾਂਜੀ ਹਾਂਜੀ।
ਕੀ ਕੀ ਬਣਾਉਂਦੇ ਹੋ?
ਆਪਣੇ ਕੋਲੇ ਕੜੀ ਚਾਵਲ ਆ ਜੀ, ਰਾਜਮਾ ਚਾਵਲ ਆ, ਛੋਲੇ ਚਾਵਲ ਆ, ਛੋਲੇ ਕੁਲਚੇ ਆ।
ਮੈਂ ਦੇਖ ਲਓ 4:30 ਉੱਠ ਖੜਦੀ ਆ, ਉਦੋਂ ਬਾਅਦ ਸਟਾਰਟ ਹੋ ਜਾਂਦਾ ਵਾ, ਫਿਰ ਇੱਥੇ ਆਈਦਾ, ਇੱਥੇ ਵੀ ਸਟਾਰਟ, ਫਿਰ ਜਾਂਦੇ ਫਿਰ ਹੋ ਜਾਈਦਾ ਸ਼ੁਰੂ।
ਹੂੰ। ਜੀ। ਬੇਬੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਗੁੱਡੀਆ, ਤੁਸੀਂ ਸੁਣਾਓ, ਠੀਕ ਹੋ?
ਬਹੁਤ ਵਧੀਆ। ਅੱਛਾ ਬੇਬੇ, ਪਹਿਲਾਂ ਤਾਂ ਇਹ ਦੱਸੋ, ਕੜੀ ਰਾਜਮਾ ਤੁਹਾਡੇ ਤੇ ਨਾਲ ਦੀ ਨਾਲ ਛੋਲੇ ਬਹੁਤ ਜ਼ਿਆਦਾ ਫੇਮਸ ਹੈ, ਚਰਚੇ ਦਾ ਵਿਸ਼ੇ ਬਣੇ ਹੋਏ ਆ, ਗੱਲ ਕੀ ਹੈ?
<laughs> ਮਿਹਨਤ ਕਰਦੇ ਆ ਨਾ ਲਗਨ ਨਾਲ, ਫਿਰ ਪਿਆਰ ਵੀ ਆ।
ਜੀ।
ਬੱਚੇ ਜਿਹੜੇ ਆਉਂਦੇ ਆ ਉਹਨਾਂ ਦਾ ਵੀ ਕੁਛ ਫਿਰ ਪਿਆਰ ਦਿੰਦੇ ਆ ਤਾਂ ਆਪ ਵੀ ਦੁੱਗਣਾ ਹੋ ਜਾਂਦਾ ਵਾ, ਇਸ ਕਰਕੇ।
ਜੀ। ਬਿਲਕੁਲ।
ਹਾਂ।
ਤੇ ਬੇਬੇ ਅੱਜ ਇੱਥੇ ਖੜੇ ਰੋਡ ਦੇ ਕਿਨਾਰੇ ਕਿੰਨੇ ਟਾਈਮ ਹੋ ਗਿਆ ਤੇ ਕਾਰਨ ਕੀ ਬਣਿਆ ਇੱਕ ਰੋਡ ਦੇ ਕਿਨਾਰੇ ਗੱਡੀ ਵਿੱਚ ਲੈ ਕੇ ਆਉਂਦੇ ਹੋ ਤੇ ਇੱਕ ਰੋਡ ਦੇ ਕਿਨਾਰੇ ਜਿਹੜਾ ਤੁਸੀਂ ਇਹ ਸਮਾਨ ਜਿਹੜਾ ਖਾਣ ਪੀਣ ਦਾ ਵੇਚ ਰਹੇ ਹੋ, ਰਾਜਮਾ ਚੌਲ ਤੇ ਕੜੀ ਚੌਲ?
ਅਸੀਂ ਨਾ ਲੋਕਡਾਊਨ ਤਾਂ ਤੁਹਾਨੂੰ ਪਤਾ ਹੀ ਆ ਸਭ ਨੂੰ ਹੀ ਕੀਤਾ ਵਾ ਹਨਾ ਲੋਕਡਾਊਨ ਨੇ। ਤੇ ਲੋਕਡਾਊਨ ਉਦੋਂ ਅੰਕਲ ਗੱਡੀ ਚਲਾਉਂਦੇ ਸੀ ਪਹਿਲੋਂ, ਫਿਰ ਉਦੋਂ ਕੰਮ ਬਿਲਕੁਲ ਨਹੀਂ ਸੀਗਾ।
ਜੀ।
ਪਹਿਲੋਂ ਵੀ ਐਵੇਂ ਕੋਈ ਖਾਸ ਨਹੀਂ ਇਹਨੇ ਸਾਨੂੰ ਦਿੱਤਾ, ਤੇ ਲੋਕਡਾਊਨ ਤੋਂ ਬਾਅਦ ਫਿਰ ਬਿਲਕੁਲ ਹੀ ਕੰਮ ਠੱਪ ਹੋ ਗਿਆ ਸੀ।
ਹੂੰ।
ਫਿਰ ਤੁਹਾਨੂੰ ਪਤਾ ਬੱਚੇ ਵੀ ਪ੍ਰਾਈਵੇਟ ਹੀ ਆ, ਤੇ ਆਪ ਵੀ ਫਿਰ ਕੁਛ ਨਾ ਕੁਛ ਤਾਂ ਕਰਨਾ ਹੀ ਪਊ ਪੈਣਾ ਸੀਗਾ ਫਿਰ।
ਹੂੰ। ਬਿਲਕੁਲ।
ਹਾਂ, ਗੱਡੀ ਦੀਆਂ ਕਿਸ਼ਤਾਂ ਵੀ ਸੀਗੀਆਂ, ਹੋਰ ਘਰ ਦੀਆਂ ਵੀ ਬਹੁਤ ਹੁੰਦੀਆਂ, ਤੁਹਾਨੂੰ ਪਤਾ ਹੀ ਆ ਜ਼ਿੰਮੇਵਾਰੀਆਂ।
ਜੀ। ਅੱਛਾ, ਹੁਣ ਰਿਸਪੌਂਸ ਕਿੱਦਾਂ ਦਾ ਆ ਰਿਹਾ ਹੈ? ਲਗਾਤਾਰ ਹੀ ਸੋਸ਼ਲ ਮੀਡੀਆ ਤੇ ਤੁਸੀਂ ਵਾਇਰਲ ਹੁੰਦੇ ਹੋਏ ਨਜ਼ਰ ਆ ਰਹੇ ਹੋ, ਹਰ ਕੋਈ ਤੁਹਾਡੀ ਵੀਡੀਓ ਪਾ ਰਿਹਾ ਹੈ।
<laughs> ਵਧੀਆ ਲੱਗਦਾ ਵਾ, ਵਧੀਆ ਆ ਮਿਲ ਰਿਹਾ ਵਾ ਸਾਨੂੰ ਪਿਆਰ ਸਭ ਦਾ, ਆ ਰਹੇ ਆ ਕਸਟਮਰ।
ਜੀ, ਇਸ ਦੇ ਨਾਲ ਆਪਾਂ ਅੰਕਲ ਨਾਲ ਵੀ ਗੱਲ ਕਰਾਂ।
ਹੂੰ।
ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਬਸ ਠੀਕ ਹੈ ਜੀ, ਵਧੀਆ।
ਅੱਛਾ, ਪਹਿਲਾਂ ਤਾਂ ਇਹ ਦੱਸੋ, ਹਮੇਸ਼ਾ ਹੱਸਦੇ ਹੀ ਰਹਿੰਦੇ, ਤੁਹਾਡੀ ਸਮਾਈਲ ਬਹੁਤ ਪਿਆਰੀ ਹੈ, ਹੱਸਦੇ ਬਹੁਤ ਵਧੀਆ ਹੋ।
ਲੈ, ਬਸ ਇਵੇਂ ਆ ਜੀ। ਹਾਂਜੀ।
ਅੱਛਾ, ਪਹਿਲਾਂ ਇਹ ਦੱਸੋ ਕਿੱਦਾਂ ਦਾ ਰਿਸਪੌਂਸ ਆ ਰਿਹਾ ਹੈ?
ਰਿਸਪੌਂਸ ਠੀਕ ਹੈ ਜੀ, ਬਹੁਤ ਵਧੀਆ ਆ ਰਿਹਾ।
ਜੀ।
ਹਾਂਜੀ ਹਾਂਜੀ।
ਕੀ ਕੀ ਬਣਾਉਂਦੇ ਹੋ?
ਆਪਣੇ ਕੋਲੇ ਕੜੀ ਚਾਵਲ ਆ ਜੀ, ਰਾਜਮਾ ਚਾਵਲ ਆ, ਛੋਲੇ ਚਾਵਲ ਆ, ਛੋਲੇ ਕੁਲਚੇ ਆ।
ਜੀ।
ਹਾਂਜੀ।
ਇਸ ਤੋਂ ਇਲਾਵਾ ਹੋਰ ਮਤਲਬ ਐ ਹੁੰਦੀ ਹੈ ਲੋਕਾਂ ਦੀ ਡਿਮਾਂਡ ਹੁੰਦੀ ਹੈ ਕਿ ਇਸ ਤੋਂ ਇਲਾਵਾ ਹੋਰ ਵੀ ਆਈਟਮਸ ਲੈ ਕੇ ਆਓ?
ਪਰ ਉਮਰ ਦੇ ਹਿਸਾਬ ਨਾਲ ਇੰਨਾ ਕੀ ਹੋ ਰਿਹਾ ਜੀ। ਲੋਕ ਤਾਂ ਕਹਿੰਦੇ ਆ, ਅਸੀਂ ਤਾਂ ਸਾਗ ਦੀ ਡਿਮਾਂਡ ਬਹੁਤ ਰਹੀ ਆ, ਕੋਈ ਰੋਟੀ ਦਾ ਕਹਿ ਰਿਹਾ, ਕੋਈ ਨਿਊਟਰੀ ਕੁਲਚਾ ਕਹਿ ਰਿਹਾ।
ਹੂੰ।
ਹੁਣ ਇੰਨਾ ਕੁ ਉਮਰ ਦੇ ਹਿਸਾਬ ਨਾਲ ਹੋਈ ਜਾਂਦਾ, ਕਰੀ ਜਾ ਰਿਹਾ।
ਜੀ।
ਹਾਂਜੀ।
ਅੱਛਾ, ਪਹਿਲਾਂ ਜਦੋਂ ਗੱਡੀ ਚਲਾਉਂਦੇ ਸੀਗੇ, ਪਹਿਲਾਂ ਵਾਲਾ ਕੰਮ ਵਧੀਆ ਲੱਗਦਾ ਸੀ ਕਿ ਇਹ ਵਾਲਾ ਵਧੀਆ ਲੱਗਦਾ ਹੈ?
ਗੱਡੀ ਨਾਲ ਤਾਂ ਚਲੋ ਇਹ ਕੰਮ ਕਾਫੀ ਵਧੀਆ। ਹਾਂਜੀ, ਗੱਡੀ ਦੀ ਮਤਲਬ ਜ਼ਿਆਦਾ ਸੀ, ਕਦੇ ਕਿਤੇ ਜਾ ਕਦੇ ਕਿਤੇ ਜਾ, ਟੁੱਟ ਭੱਜ ਜ਼ਿਆਦਾ ਸੀ ਗੱਡੀ ਦੀ।
ਹੂੰ
ਇਹਦੇ ਵਿੱਚ ਹੁਣ ਕੋਈ ਟੈਨਸ਼ਨ ਤਾਂ ਹੈ ਨਹੀਂ ਗੀ ਸਾਨੂੰ, ਇਹ ਚੀਜ਼ ਆ।
ਹੂੰ ਮਤਲਬ ਆਪਣਾ ਕੰਮ ਸਟਾਰਟ ਕੀਤਾ ਹੋਇਆ।
ਹਾਂ, ਕੰਮ ਜ਼ਰੂਰ ਆ ਵੀ ਚਲੋ ਕੰਮ ਟਾਈਮ ਜ਼ਿਆਦਾ ਲੈਂਦਾ ਬਣਨ 'ਤੇ।
ਜੀ।
ਸਵੇਰੇ 4, 4:30 ਵਜੇ ਸ਼ੁਰੂ ਹੋ ਜਾਂਦਾ ਅਤੇ ਸਾਡਾ ਇੱਥੇ ਦੀ ਟਾਈਮਿੰਗ ਹੈ 12:30 ਅਤੇ 4:30 ਤੱਕ ਬਸ।
ਹੂੰ। ਅੱਛਾ, ਮਤਲਬ ਐਂ ਹੁੰਦਾ ਹੈ ਕਿ ਜਦੋਂ ਤੁਸੀਂ ਆ ਰਹੇ ਹੋ, ਹੈ ਨਾ, ਲੋਕੀ ਵੀ ਆ ਰਹੇ ਨੇ, ਵਧੀਆ ਵਧੀਆ ਰਿਸਪੌਂਸ ਦੇ ਰਹੇ ਨੇ, ਕਮੈਂਟ ਕਿੰਨੇ ਕਿੰਨੇ ਕੁ ਵਧੀਆ ਵਧੀਆ ਕਰਕੇ ਜਾਂਦੇ ਨੇ?
ਬਹੁਤ ਵਧੀਆ ਕਹਿ ਰਹੇ ਸਾਰੇ, ਉਹ ਇਹਦੇ ਨਾਲ ਸਾਡਾ ਦੁੱਗਣਾ ਹੌਸਲਾ ਹੋ ਜਾਂਦਾ ਜੀ।
ਜੀ।
ਹਾਂਜੀ, ਜਦੋਂ ਸਾਨੂੰ
ਅੱਛਾ, ਘਰ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਆਪਣੇ ਦੋ ਲੜਕੇ ਆ ਜੀ ਅਤੇ ਇੱਕ ਗੁੱਡੀਆ, ਗੁੱਡੀਆ ਆਪਣੀ ਵਿਆਹੀ ਹੋਈ ਆ, ਉਹ ਵੀ ਲੜਕੇ ਵੀ ਦੋਨੇ ਵਿਆਹੇ ਹੋਏ ਆ।
ਜੀ।
ਹਾਂਜੀ ਹਾਂਜੀ।
ਅੱਛਾ, ਘਰ ਮੁੰਡੇ ਕਹਿੰਦੇ ਨੇ ਕਿ ਸਟਾਲ ਲਾ ਰਹੇ ਹੋ, ਘਰੇ ਬਹਿ ਜਾਓ, ਜਾਂ ਫਿਰ ਕੁਛ ਏਦਾਂ ਦਾ ਕਹਿੰਦੇ ਨੇ?
ਮੁੰਡਿਆਂ ਨੂੰ ਪਤਾ ਹੀ ਹੈ ਜੀ, ਇੱਕ ਮਜਬੂਰੀ ਨੂੰ ਹੁੰਦਾ ਜੀ, ਮਜਬੂਰੀ ਕਰਕੇ ਫਿਰ ਲਾਉਣਾ ਪੈਂਦਾ ਤਾਂ ਕਰਕੇ।
ਹੂੰ। ਜੀ।
ਹਾਂਜੀ ਹਾਂਜੀ।
ਬੇਬੇ, ਇੰਝ ਹੁੰਦਾ ਹੈ ਕਿ ਲੋਕਾਂ ਨੇ ਕਿਹਾ ਹੋਵੇ, ਰਿਸ਼ਤੇਦਾਰਾਂ ਨੇ ਕਿਹਾ ਹੋਵੇ ਕਿ ਰੋਡ ਦੇ ਕਿਨਾਰੇ ਤੁਸੀਂ ਫੂਡ ਦਾ ਕੰਮ ਕਰ ਰਹੇ ਹੋ, ਕੜੀ ਰਾਜਮਾ ਚੌਲ ਵੇਚ ਰਹੇ ਹੋ, ਕੁਝ ਇੱਦਾਂ ਦੀ ਕਮੈਂਟ ਕੀਤੀ ਹੋਵੇ, ਗਲਤ ਤਰੀਕੇ ਨਾਲ ਬੋਲਿਆ ਬਹੁਤ ਜ਼ਿਆਦਾ, ਜਿਹਨੂੰ ਮਤਲਬ ਚੁੱਭਿਆ ਹੋਵੇ ਕੁਛ?
ਨਹੀਂ ਨਹੀਂ, ਅੱਜ ਤੱਕ ਕਿਸੇ ਨੇ ਨਹੀਂ ਕਿਹਾ। ਕਿਉਂ ਜਿਉਂ ਜ਼ਿੰਦਗੀ ਚੱਲੀ ਆ, ਸੰਘਰਸ਼ ਦੀ ਉਹ ਚੱਲੀ ਆ।
ਬਿਲਕੁਲ।
ਹਾਂ, ਤੇ ਇਹੋ ਜਿਹਾ ਕਿਸੇ ਨੇ ਨਹੀਂ ਕਦੇ ਵੀ ਕੁਛ ਕਿਹਾ।
ਅੱਛਾ, ਲੁਧਿਆਣੇ ਤੋਂ ਹੀ ਹੋ?
ਨਹੀਂ, ਅਸੀਂ ਮੋਗੇ ਤੋਂ ਆ।
ਮੋਗੇ ਤੋਂ।
ਹਾਂਜੀ।
ਇੰਨੀ ਦੂਰ ਆਉਂਦੇ ਹੋ ਕਿ ਇੱਥੇ ਕਿਤੇ ਰਹਿੰਦੇ ਹੋ?
ਨਹੀਂ ਨਹੀਂ, ਇੱਥੇ ਹੀ ਆ ਹੁਣ ਤਾਂ ਲੁਧਿਆਣੇ।
ਹੁਣ ਇੱਥੇ ਰਹਿਣ ਲੱਗ ਗਏ।
ਹਾਂਜੀ, ਇੱਥੇ ਹੀ ਰਿਹਾਇਸ਼ ਆ ਹੁਣ।
ਅੱਛਾ, ਕੀ ਕੀ ਲੈ ਕੇ ਆਉਂਦੇ ਹੋ?
ਕੜੀ ਚਾਵਲ ਹੁੰਦੇ ਆ, ਰਾਜਮਾ ਚਾਵਲ, ਛੋਲੇ ਚਾਵਲ, ਛੋਲੇ ਕੁਲਚੇ।
ਅੱਛਾ, ਕਿੰਨਾ ਟਾਈਮ ਲੱਗਦਾ ਮਤਲਬ ਕਿ ਤਿਆਰ ਕਰਨ ਨੂੰ? ਇੱਕ ਮਿੰਟ, ਕੱਟ ਮਾਰਕਸ ਨਿਕਾਲ ਦੋ ਕਰੀ ਤਾਂ ਪਹਿਲਾਂ ਕਿੰਨਾ ਟਾਈਮ ਤੇ ਲੱਗਦਾ ਇਹਨਾਂ ਨੂੰ ਚੀਜ਼ਾਂ ਨੂੰ ਤਿਆਰ ਕਰਨ ਨੂੰ?
ਮੈਂ ਦੇਖ ਲਓ 4:30 ਉੱਠ ਖੜਦੀ ਆ, ਉਦੋਂ ਬਾਅਦ ਸਟਾਰਟ ਹੋ ਜਾਂਦਾ ਵਾ, ਫਿਰ ਇੱਥੇ ਆਈਦਾ, ਇੱਥੇ ਵੀ ਸਟਾਰਟ, ਫਿਰ ਜਾਂਦੇ ਫਿਰ ਹੋ ਜਾਈਦਾ ਸ਼ੁਰੂ।
ਹੂੰ। ਜੀ।
ਹਾਂ
ਅੱਛਾ, ਮਤਲਬ ਨਾਲ ਕਰਾਉਂਦੇ ਨੇ ਬਾਪੂ ਜੀ ਵਗੈਰਾ ਜਾਂ ਨੂੰਹਾਂ ਵਗੈਰਾ ਸਾਥ ਦਿੰਦੀਆਂ ਕਿ?
ਹਾਂ ਹਾਂ, ਨਹੀਂ, ਨੂੰਹ ਹੈ ਇੱਕ ਨਾਲ ਆ, ਇੱਕ ਅਲੱਗ ਆ।
ਹਾਂ।
ਹਾਂ, ਲਾਇਕ ਦੋਨੇ, ਨੂੰਹਾਂ ਵੀ ਪੁੱਤ ਵੀ ਲਾਇਕ ਆ, ਪਰ ਤੁਹਾਨੂੰ ਪਤਾ ਅੱਜ ਕੱਲ੍ਹ ਮਹਿੰਗਾਈ ਜ਼ਿਆਦੇ ਆ ਤੇ ਮਜਬੂਰੀਆਂ ਹੁੰਦੀਆਂ ਵਾ ਬਸ।
ਹੂੰ। ਬਿਲਕੁਲ।
ਹਾਂਜੀ,
ਹਾਂ।
ਅੱਛਾ, ਕਦੇ ਸੋਚਿਆ ਸੀਗਾ ਕਿ ਇੰਨੀ ਉਮਰ ਦੇ ਵਿੱਚ ਆ ਕੇ ਵੀ ਇਹ ਕੰਮ ਕਰਨਾ ਪਊਗਾ?
ਉਧਰ ਪਾ ਦੇ।
<laughs> ਸੋਚਦਾ ਤਾਂ ਬੰਦਾ ਨਹੀਂ, ਪਰ ਜਿਵੇਂ ਪਹਿਲੋਂ ਲੰਘਿਆ, ਸੰਘਰਸ਼ ਜਿਹਾ ਰਿਹਾ, ਲੱਗਦਾ ਸੀਗਾ ਵੀ ਜ਼ਿੰਦਗੀ ਲੰਘੂਗਾ ਹੀ ਸੰਘਰਸ਼ 'ਚ ਹੀ।
ਹੂੰ ਹੂੰ।
ਹਾਂ, ਸੰਘਰਸ਼ ਹੀ ਰਿਹਾ। ਹੁਣ ਅੱਗੇ ਦੇਖੋ ਮਹਾਰਾਜ ਦੀ ਮੌਜ ਆ, ਸਰੀਰ ਠੀਕ ਰਵੇ ਬਸ।
ਅੱਛਾ, ਮਤਲਬ ਇੱਥੇ ਜਿੰਨਾ ਕੁ ਸਮਾਨ ਬਣਾ ਕੇ ਲੈ ਕੇ ਆਉਂਦੇ ਹੋ, ਸਾਰਾ ਵਿਕ ਜਾਂਦਾ ਹੈ?
ਹਾਂਜੀ ਹਾਂਜੀ, ਲੱਗ ਜਾਂਦਾ ਵਾ ਸਾਰਾ।
ਬਹੁਤ ਵਧੀਆ ਰਿਸਪੌਂਸ ਆ ਰਿਹਾ ਹੈ।
ਹਾਂਜੀ ਹਾਂਜੀ, ਬਹੁਤ ਪਿਆਰ ਦਿੰਦੇ ਆ ਜੋ ਵੀ ਆਉਂਦੇ ਆ ਬੱਚੇ। ਹੂੰ।
ਐ ਕਹਿੰਦੇ ਕਿਤੇ ਹੁੰਦਾ ਹੈ ਕਿ ਕਿਤੇ ਘਰੇ ਬਹਿ ਕੇ, ਘਰੇ ਬੈਠੀ ਹੁੰਦੀ ਸੀ, ਅੱਜ ਇੱਕ ਰੋਡ ਦੇ ਕਿਨਾਰੇ ਫੂਡ ਦਾ ਸਟਾਲ ਚਲਾ ਰਹੀ ਹੈ, ਕਿਤੇ ਹੁੰਦਾ ਹੈ ਮਨ?
ਨਹੀਂ, ਮਹਿਸੂਸ ਇਹੋ ਜਿਹਾ ਕੁਛ ਨਹੀਂ ਹੁੰਦਾ ਮਨ 'ਚ।
ਆਪਣੇ ਕੰਮ 'ਚ ਮਸਤ ਰਹੀਦਾ।
ਹਾਂ, ਕਹੀਦਾ ਵੀ ਸਿਹਤ ਠੀਕ ਹੋਣੀ ਚਾਹੀਦੀ ਆ, ਬਾਕੀ ਹੌਸਲਾ ਹੋ ਜਾਂਦਾ ਜਦੋਂ ਕੰਮ ਚੱਲਦਾ ਨਾ, ਤੇ ਫਿਰ ਹੌਸਲਾ ਵੀ।